ਆਪਣੇ ਪਿੱਛੇ ਹੈਗਾ ਜੀ ਕੁੰਜ ਬਿਹਾਰੀ ਢਾਬਾ ਰੈਸਟੋਰੈਂਟ, ਤੇ ਜਿੱਥੇ ਆਪਾਂ ਦੋ ਰਾਤਾਂ ਕੱਟੀਆਂ ਬੜੀਆਂ ਸੌਖੀਆਂ ਜੀ, ਤੇ ਬੜੀ ਵਧੀਆ ਨੀਂਦ ਆਈ ਇੱਥੇ। ਜਿਹੜੇ ਮਾਲਕ ਆ ਗਏ ਇੱਥੋਂ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਹਾਲ ਹੈ ਬਾਈ ਜੀ?
बढ़िया बढ़िया जी, बढ़िया।
क्या नाम है भाई आपका?
अनुज कुमार।
अनुज कुमार जी। भाई लोकेशन इसकी क्या है?
झारखंड में जैसे ही एंट्री करते हैं ना, बिहार और झारखंड का जो बॉर्डर है, बॉर्डर से जैसे ही एंट्री करते हैं तो सिटी में सबसे पहले जसीडीह आता है कि जसीडीह से सात किलोमीटर पहले है डिगरिया, डिगरिया पहाड़, ठीक है।
हाँ जी, डिगरिया, डिगरिया पहाड़।
हाँ, डिगरिया पहाड़ के बगल में ही ये रेस्टोरेंट है, कुंज बिहारी फैमिली रेस्टोरेंट है। यहाँ पे छोटा मोटा पार्टी वार्टी सब कुछ होता है, ठीक है।
अच्छा भाई, तो
और यहाँ से जस्ट पंद्रह किलोमीटर दूर देवघर है, देवघर सिटी है जी।
ਦੇਵਗੜ੍ਹ ਪੰਦਰਾਂ ਕਿਲੋਮੀਟਰ, ਠੀਕ ਹੈ ਜੀ। ਤੇ ਛੋ ਬਾਈ ਕਹਿੰਦਾ ਛੋਟੀਆਂ ਮੋਟੀਆਂ ਪਾਰਟੀਆਂ ਹੁੰਦੀਆਂ, ਛੋਟੀਆਂ ਮੋਟੀਆਂ ਪਾਰਟੀਆਂ ਭਾਈ ਨਾ ਹੋਣ, ਵੱਡੀਆਂ ਵੱਡੀਆਂ ਪਾਰਟੀਆਂ ਤੁਹਾਡੀਆਂ ਇੱਥੇ ਹੋਣ, ਤੇ ਹੋਰ ਵੀ ਵੱਡਾ ਸਾਰਾ ਮਹਿਲ ਹੋਵੇ, ਵੱਡਾ ਰੈਸਟੋਰੈਂਟ ਹੋਵੇ।
जी जी,
ਇੱਕ ਬਹੁਤ ਧੰਨਵਾਦ ਬਾਈ ਜਿਹੜਾ ਤੁਸੀਂ ਸਾਨੂੰ ਦੋ ਦਿਨ ਸਾਨੂੰ ਇੱਥੇ ਰੱਖਿਆ ਤੇ ਪਹਿਲੇ ਬੋਲ ਸਾਨੂੰ ਜਿਹੜਾ ਤੁਸੀਂ ਇੱਥੇ ਰਹਿਣ ਵਾਸਤੇ ਹਾਂ ਕੀਤੀ।
बहुत बहुत धन्यवाद। आप लोग भी आए, बहुत अच्छा लगा। आप लोग से सबसे मिलके बहुत अच्छा लगा जी।
ਹਾਂਜੀ, ਤੇ ਇੱਥੇ ਮੌਸਮ ਬਾਈ ਇੱਦਾਂ ਹੀ ਰਹਿੰਦਾਗਾ?
इधर का मौसम हमेशा इस टाइप का ही रहता है क्योंकि पहाड़ है, पहाड़ के कारण इधर हवा भी अच्छा चलता रहता है।
ਅੱਛਾ ਜੀ,
और अभी क्योंकि बरसात का भी मौसम है, इसलिए वेदर बहुत अच्छा और ठंडा किया हुआ है।
ਉਚਾਈ ਵੀ ਕੋਈ? ਹਾਂਜੀ, ਦਿਨ ਵਿੱਚ ਦਸ ਦਸ ਪੰਦਰਾਂ ਪੰਦਰਾਂ ਵਾਰੀ ਮੀਂਹ ਆ ਜਾਂਦਾ।
हाँ हाँ हाँ,
ਠੀਕ ਹੈ ਬਾਈ ਜੀ, ਚੱਲਦੇ ਹਾਂ, ਕਦੇ ਫੇਰ ਮਿਲਾਂਗੇ ਕਿਸੇ ਮੋੜ ਤੇ।
ज़रूर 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 मिलेंगे, ज़रूर।
ਪੰਜਾਬ ਆਏ ਤਾਂ ਸਾਨੂੰ ਜ਼ਰੂਰ ਯਾਦ ਕਰਿਓ। ਠੀਕ ਹੈ ਜੀ, ਧੰਨਵਾਦ ਜੀ।
धन्यवाद।
ਤੇ ਅੱਜ ਜੀ ਚੌਵੀ ਅਗਸਤ ਹੈ, ਦਿਨ ਹੈਗਾ ਐਤਵਾਰ ਤੇ ਟਾਈਮ ਹੈ ਸਾਢੇ ਨੌ ਦਾ ਹੋ ਚੁੱਕਿਆ ਗਾ। ਇੱਥੋਂ ਦਾ ਜਿਹੜਾ ਤਾਪਮਾਨ ਹੈ ਅਠਾਈ ਡਿਗਰੀ ਤਾਪਮਾਨ ਹੈ ਭਾਈ, ਠੰਡਾ ਹੀ ਆ, ਕੋਈ ਜ਼ਿਆਦਾ ਗਰਮ ਵੀ ਨਹੀਂ ਹੈਗਾ ਜਿਹੜੇ ਹਿਸਾਬ ਨਾਲ ਅਠਾਈ ਆ, ਕਿਉਂਕਿ ਮੀਂਹ ਬਾਈ ਆਉਂਦਾ ਹੀ ਰਹਿੰਦਾ ਗਾ। ਕਦੇ ਸਵੇਰੇ ਵੀ ਆ ਕੇ ਹਟਿਆ ਗਾ, ਮਾੜੇ ਮੋਟੀ ਕਣ ਮਣਕਾਣੀ ਹੁੰਦੀ ਰਹਿੰਦੀ ਹੈਗੀ। ਤੇ ਐਸੇ ਨਾਲ ਹੀ ਜੀ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਚੌਵੀ ਅਗਸਤ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੈ ਤੇ ਸਾਰਿਆਂ ਨੂੰ ਭਾਈ ਲੱਖ ਲੱਖ ਵਧਾਈਆਂ, ਵਾਹਿਗੁਰੂ ਜੀ। ਤੇ ਬਾਬੇ ਤੋਂ ਲੈ ਕੇ ਆ ਗਿਆ ਜੀ, ਅੱਜ ਦਾ ਜਿਹੜਾ ਸਫ਼ਰ ਆਪਾਂ ਸ਼ੁਰੂ ਕਰਨ ਲੱਗੇ ਆਂਗੇ। ਤੇ ਬਾਈ ਨੇ ਜਿਵੇਂ ਦੱਸਿਆ ਵੀ ਇੱਥੋਂ ਦੇਵਘਰ ਹੈਗਾ ਜਿਹੜਾ ਪੰਦਰਾਂ ਕਿਲੋਮੀਟਰ ਹੈ। ਆਪਾਂ ਬਿਲਕੁਲ ਤਿਆਰ ਬਰ ਤਿਆਰ ਹਾਂ ਬਾਈ, ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਮਿਹਰਬਾਨੀ ਜੀ। ਚੱਲਦੇ ਹਾਂ, ਨਵਾਂ ਸਫ਼ਰ ਤੇ ਨਵੀਆਂ ਗੱਲਾਂ ਬਾਤਾਂ। ਸਫ਼ਰ ਦੀ ਸ਼ੁਰੂਆਤ ਹੋ ਚੁੱਕੀ ਹੈਗੀ ਤੇ ਪਹਿਲੇ ਵੀਹ ਕੁ ਮਿੰਟ ਬਾਈ ਸਰੀਰ ਥੋੜਾ ਜਿਹਾ ਠੰਡਾ ਜਿਹਾ ਹੁੰਦਾਗਾ, ਹੌਲੀ ਹੌਲੀ ਸਾਈਕਲ ਜਿਹਾ ਚੱਲਦਾਗਾ, ਡਿੱਕ ਡੋਲੇ ਜੇ ਖਾਂਦਾ ਖਾਂਦਾ।
ਫਿਰ ਹੌਲੀ ਹੌਲੀ ਗਰਮੀ ਜੀ ਫੜਦਾ ਸਰੀਰ, ਪਗਰ ਜਾਂਦਾਗਾ, ਫਿਰ ਗੱਡੀ ਲੈਣ ਤੇ ਚੜ ਜਾਂਦੀ ਆ ਵਧੀਆ, ਫੇਰ ਉੱਡਿਆ ਤੁਰਿਆ ਜਾਂਦਾ, ਫੇਰ ਕੋਈ ਦਿੱਕਤ ਨਹੀਂ ਆਥਣ ਤੱਕ। ਤੇ ਜੇ ਹੋਵੇ ਸਿਖਰ ਦੁਪਹਿਰਾ ਪੂਰਾ ਐ ਸਿਰੇ ਵਾਲਾ, ਜਿਵੇਂ ਦੋ ਵਜੇ ਹੁੰਦੇ ਹੈਗੇ, ਉਦੋਂ ਤਾਂ ਫਿਰ ਸਰੀਰ ਮੋਗ ਉਦੋਂ ਤਾਂ ਫਿਰ ਸਰੀਰ ਬਾਈ ਮੋਮਬੱਤੀ ਵਾਂਗੂ ਪਕੜਦਾਗਾ, ਫੇਰ ਨਹੀਂ ਗੱਡੀਆਂ ਖੜਦੀਆਂ, ਫੇਰ ਤਾਂ ਬਾਬੇ ਦੀ ਕਿਰਪਾ ਹੀ ਹੋ ਜਾਂਦੀ ਹੈਗੀ। ਪਹੁੰਚਦੇ ਹਾਂ ਦੇਵਘਰ, ਚੱਲਦੇ ਹਾਂ ਜੀ ਉੱਥੇ ਮੰਦਿਰ ਦੇ ਵਿੱਚ, ਫਿਰ ਅੱਗੇ ਦੇਖਾਂਗੇ ਜੀ ਕਿੱਧਰ ਨੂੰ ਜਾਣਾਗਾ ਦੇਵਘਰ ਤੋਂ, ਉੱਥੇ ਜਾ ਕੇ ਦੱਸ ਦਿਆਂਗੇ। ਚੁੱਲ੍ਹੇ ਦੀ ਵਿਚਾਰੇ ਦੀ ਹਾਲਤ ਹੀ ਵਿਗਾੜਤੀ। ਇਹ ਆ ਜੀ ਸ਼ਹਿਰ ਦੇਵਘਰ। ਦੇਵਘਰ ਬਾਈ ਇੱਕ ਰਾਜਸਥਾਨ ਦੇ ਵਿੱਚ ਵੀ ਹੈਗਾ, ਇੱਕ ਉੜੀਸਾ ਦੇ ਵਿੱਚ ਵੀ ਹੈਗਾ ਤੇ ਇੱਕ ਮੱਧ ਪ੍ਰਦੇਸ਼ ਦੇ ਵਿੱਚ ਵੀ ਹੈਗਾ ਦੇਵਘਰ। ਜਿਹੜਾ ਝਾਰਖੰਡ ਦੇ ਵਿੱਚ ਦੇਵਘਰ ਹੈ ਜੀ, ਇਹ ਸਾਰਿਆਂ ਨਾਲੋਂ ਪ੍ਰਸਿੱਧ ਹੈਗਾ, ਕਿਉਂਕਿ ਇੱਥੇ ਜਿਹੜਾ ਕਿ ਬਾਬਾ ਸ਼ਿਵ ਭੋਲੇ ਉਹਨਾਂ ਦੇ ਬਾਰਾਂ ਜੋਤਿਰਲਿੰਗਾਂ ਵਿੱਚੋਂ ਇੱਕ ਜਿਹੜਾ ਜੋਤਿਰਲਿੰਗ ਇਸ ਜਗ੍ਹਾ ਤੇ ਹੈ ਜੀ, ਇਸ ਸ਼ਹਿਰ ਦੇ ਵਿੱਚ ਹੈਗਾ। ਜੇ ਆਪਾਂ ਜੀ ਇਸ ਸ਼ਹਿਰ ਦੀ ਆਬਾਦੀ ਦੀ ਗੱਲ ਕਰੀਏ ਤਾਂ ਇੱਥੇ ਇੱਕ ਕਰੋੜ ਚਾਰ ਲੱਖ ਬਾਨਵੇਂ ਹਜ਼ਾਰ ਤਿਹੱਤਰ ਲੋਕਾਂ ਦੀ ਸੰਖਿਆ ਹੈਗੀ ਇਸ ਜ਼ਿਲ੍ਹੇ ਦੇ ਵਿੱਚ। ਇਹ ਇੱਕ ਜ਼ਿਲ੍ਹਾ ਹੈਗਾ ਦੇਵਘਰ। ਆਜੋ ਜੀ, ਆਜੋ, ਆਜੋ। ਸ਼ਹਿਰ ਦੀ ਸ਼ੁਰੂਆਤ ਕੁਛ ਐਦਾਂ ਹੁੰਦੀ ਹੈ ਜੀ। ਆਹ ਦੇਖ ਲਓ, ਪਿੱਛੇ ਕੁਛ ਦੁਕਾਨਾਂ ਵੀ ਲੰਘ ਗਈਆਂ ਤੇ ਹੁਣ ਫੇਰ ਸਾਫ਼ ਆ ਗਿਆ। ਥਾਂ ਥਾਂ ਤੇ ਜਿਹੜਾ ਸ਼੍ਰੀ ਜੋਤਿਰਲਿੰਗ ਦਰਸ਼ਨ ਹੇਤੂ ਲੱਗੇ ਹੋਏ ਆ ਭਾਈ, ਆਹ ਗੇਟ ਬਣਾਏ ਹੋਏ ਹੈਗੇ। ਹਾਰਦਿਕ ਸਵਾਗਤ ਹੈ ਸਾਵਣ ਮੇਲਾ ਦੋ ਹਜ਼ਾਰ ਪੱਚੀ ਚ, ਕਹਿੰਦੇ ਤੁਹਾਡਾ ਹਾਰਦਿਕ ਸਵਾਗਤ ਹੈ। ਆਹ ਪੁਲ ਦੇਖ ਕੇ ਇਦਾਂ ਲੱਗਦਾ ਵੀ ਬਾਈ ਇਹ ਅੰਗਰੇਜ਼ਾਂ ਵੇਲੇ ਦਾ ਹੋਊਗਾ, ਬਹੁਤ ਪੁਰਾਣਾ ਪੁਲ ਹੈਗਾ ਇਹ। ਐਸ ਲੋਟ ਪਾਈਪਾਂ ਵਿੱਚ ਨੱਪੀਆਂ ਹੋਈਆਂ ਨੇ, ਉੱਤੋਂ ਦੀ ਸੜਕ ਲੰਘਦੀ ਹੈਗੀ, ਜਿੱਦਾਂ ਬਈ ਸੀਵਰੇਜ ਦੀਆਂ ਪਾਈਪਾਂ ਹੁੰਦੀਆਂ ਨੇ। ਆਹ ਦੇਖ ਕਿਹੜੇ ਲੋਟ ਪਾਣੀ ਆਉਂਦਾਗਾ। ਪਾਣੀ ਵੈਸੇ ਗੰਦਾ ਜਿਹਾ ਹੀ ਹੈਗਾ, ਪਤਾ ਨਹੀਂ ਕਿੱਧਰੋਂ ਆਉਂਦਾਗਾ ਇਹ। ਪੀਲਾ ਜਿਹਾ ਪਾਣੀ ਆ, ਪੀਲਾ ਜਿਹਾ ਮਿੱਟੀ ਜੀ ਵਾਲਾ ਮਟੀਲਾ ਪਾਣੀ। ਉੱਤੋਂ ਦੀ ਸੜਕ ਬਣੀ ਹੋਈ ਹੈਗੀ। ਪਹਿਲੀ ਵਾਰੀ ਦੇਖਿਆ ਬਈ ਇਦਾਂ ਦਾ ਪੁਲ, ਥੱਲੇ ਦੀਆਂ ਪਾਈਪਾਂ ਜੀਆਂ ਨੱਪੀਆਂ ਹੋਣ।
ਇਧਰਲੇ ਪਾਸੇ ਆ ਹੋਰ ਨਵਾਂ ਪੁਲ ਵੀ ਬਣਿਆ ਹੋਇਆਗਾ ਤੇ ਪਰਲੇ ਪਾਸੇ ਇੱਕ ਹੋਰ ਬਣਿਆ ਹੋਇਆ ਲੋਹੇ ਦਾ ਪੁਲ, ਉਹ ਪਿਛਲੇ ਪਾਸੇ ਉਹ ਸੀਗਾ ਜੀ। ਚਾਹ ਤੋਂ ਬਾਅਦ ਅੱਜ ਦੇ ਦਿਨ ਦਾ ਪਹਿਲਾ ਖਾਣ ਪੀਣ ਜੀ ਆਪਣਾ ਆਹਾ, ਇਹ ਬੜੀ ਚੰਗੀ ਚੀਜ਼ ਹੈਗੀ ਆ। ਪੂਰਾ ਪੀਸ ਆਪਾਂ ਨੂੰ ਇੱਕ ਸੌ ਵੀਹ ਰੁਪਏ ਦਾ ਪਿਆ ਗਾ ਜੀ, ਇੱਕ ਸੌ ਵੀਹ ਰੁਪਏ, ਤੇ ਚਾਰਾਂ ਜਣਿਆਂ ਨੂੰ ਵਧੀਆ ਆ ਜਾਊਗਾ ਇਹ ਪੀਸ ਜਾਂ ਇੱਕ।
हैवी माल आता है। एक सौ बीस रुपये।
ਜੇ ਊਂ ਬਾਈ ਇਹਨੂੰ ਵੈਸੇ ਕੱਟਿਆ ਕਟਾਇਆ ਲੈਣਾਗਾ ਤਾਂ ਆਹ ਜਿਹੜਾ ਪੀਸ ਹੈਗਾ ਇਹ ਦਸ ਰੁਪਈਆਂ ਦਾ, ਆਹ ਪੀਸ ਵੀਹ ਰੁਪਈਆਂ ਦਾ ਗਾ। ਨਹੀਂ ਆਹ ਜ਼ਿਆਦਾ ਗਾ, ਆਹ ਦਸ ਰੁਪਈਆਂ ਦਾ, ਆਹ ਵੀਹ ਰੁਪਈਆਂ ਦਾ ਪੀਸ ਹੈਗਾ। ਤੇ ਆਪਾਂ ਫਿਰ ਹਾਂਜੀ
वीडियो बना के छोड़ दीजिए। एक सौ बीस रुपया।
ਅਬ ਜੋ ਕਿਵੇਂ ਛਿਲਦੇ ਹੋਗੇ ਦਿਖਾ ਤਾਂ ਦਿਓ। ਆਹ ਲਓ ਜੀ, ये जहाँ पर भाई किसी पेड़ पे लगता है, जहाँ
नहीं नहीं सर, ये आसाम से आती है।
इस शहर में नहीं होते, कहाँ होते हैं जी? असम तो होंगे आ। आपको कितने का पड़ जाता है एक पीस?
एक सौ बीस रुपये का।
एक सौ बीस का? हमको भी एक सौ बीस के लगाते हो फिर।
आप पूरा ले रहे हैं ना इसीलिए
ਅੱਛਾ,
ऐसे कटिंग करके
ਐਦਾਂ ਤਾਂ ਹੋ ਨਹੀਂ ਸਕਦਾ ਬਾਈ, ਇੱਕ ਸੌ ਵੀਹ ਦਾ ਹੀ ਪੀਸ ਆਇਆ ਹੋਵੇ ਤੇ ਇੱਕ ਸੌ ਵੀਹ ਦਾ ਹੀ ਆਪਾਂ ਨੂੰ ਦੇ ਦਿੱਤਾ ਹੋਵੇ ਤੁਸੀਂ।
दो पीस ज़्यादा होगा।
ਇਹ ਹੈ ਜੀ ਮੰਦਰ ਦੇ ਬਾਹਰ ਦਾ ਮਾਹੌਲ ਕੁਛ ਇਸ ਤਰ੍ਹਾਂ ਦਾ ਗਾ। ਕੁਛ ਜਿਹੜੇ ਸ਼ਰਧਾਲੂ ਆਗੇ ਉਹ ਉਧਰ ਬਾਈ ਉੱਪਰ ਦੀ ਵੀ ਜਾਈ ਜਾਂਦੇ ਹੈਗੇ, ਉਹ ਤਾਂ ਦੀ ਬਣਿਆ ਹੋਇਆ ਰਾਹ ਬਣਿਆ ਹੋਇਆ ਹੈਗਾ। ਤੇ ਸਾਹਮਣੇ ਮੁੱਖ ਗੇਟ ਆ ਜੀ, ਲਿਖਿਆ ਹੋਇਆ ਸ਼੍ਰੀ ਸਰਦਾਰ ਪਾਂਡਾ ਦਵਾਰ।
ਲਾਸਟ में
ਚੱਲਦੇ ਆ ਜੀ ਅੰਦਰ।
ਮੁੱਖ ਗੇਟ ਤੋਂ ਬਾਈ ਆਪਾਂ ਮਗਰ ਨੂੰ ਮੁੜ ਆਏ ਆ, ਕਿਉਂਕਿ ਨੱਕ ਤੋੜਤਾ ਬਾਈਆਂ ਨੇ ਜਿਹੜੇ ਮੂਹਰੇ ਖੜੇ ਸੀ। ਜੇ ਕਹਿੰਦੇ ਭਾਈ ਇੱਧਰ ਦੀ ਜਾਣਾ ਤਾਂ ਇਹ ਵੀ ਆਈ ਪੀ ਗੇਟ ਆ, ਛੇ ਸੌ ਰੁਪਈਆ ਲੱਗੂਗਾ ਇੱਕ ਬੰਦੇ ਦਾ, ਤੇ ਜੇ ਉਧਰ ਦੀ ਜਾਣਾ ਤਾਂ ਬਸ ਉਵੇਂ ਲਾ ਲਓ ਵੀ ਪੰਜ ਛੇ ਘੰਟੇ ਲੱਗਣਗੇ ਉਧਰ ਦੀ। ਉਹ ਪਿੱਛੋਂ ਚੱਲਦੀ ਹੈ ਲਾਈਨ, ਇੱਥੋਂ ਪਿੱਛੋਂ ਵੀ ਨਹੀਂ, ਹੋਰ ਪਿੱਛੇ ਤੋਂ ਚੱਲਦੀ ਆ, ਜਿਹੜੀ ਉਹ ਗਾਂਹ ਅੱਗੇ ਤੱਕ ਮੰਦਿਰ 'ਚ ਜਾਂਦੀ ਆ। ਉਹ ਲਾਈਨ ਫ੍ਰੀ ਵਾਲੀ ਆ ਤਾਹਾਂ ਵਾਲੀ, ਤੇ ਇੱਧਰ ਛੇ ਸੌ ਰੁਪਏ ਵਾਲੀ ਆ। ਆਪਾਂ ਬਾਬੇ ਨੂੰ ਮੱਥਾ ਜੀ ਇੱਥੋਂ ਹੀ ਟੇਕਤਾ, ਸਵੀਕਾਰ ਬਾਬਾ ਮਾਫ ਕਰੀ ਗਲਤੀ ਫਲਤੀ, ਤੇ ਆਪਾਂ ਜੀ ਚੱਲਦੇ ਆਂ ਅੱਗੇ ਨੂੰ। ਹੈ ਬਈ ਮੁੱਖ ਗੇਟ ਵਾਲਾ ਜਿਹੜਾ ਬਾਈ ਮੂਹਰੇ ਇੰਚਾਰਜ ਸੀਗਾ, ਕੋਲ ਹੀ ਖੜਾ ਸੀ, ਉਹਦਾ ਆਪਾਂ ਵੀਡੀਓ ਬਣਾਈ ਜਾਂਦੇ ਸੀ। ਕਹਿੰਦਾ ਭਾਈ ਜਾ ਆਓ ਅੰਦਰ, ਇੱਧਰ ਦੀ ਜਾ ਆਇਓ। ਇਹ ਆ ਜੀ ਬਾਬਾ ਬੈਦਿਆਨਾਥ ਧਾਮ, ਜਿਹੜਾ ਕਿ ਬਾਰਾਂ ਜੋਤਿਰਲਿੰਗਾਂ ਵਿੱਚੋਂ ਇੱਕ ਜੋਤਿਰਲਿੰਗ ਇਸ ਜਗ੍ਹਾ ਤੇ ਆ। ਪਹਿਲਾ ਕਾਸ਼ੀ ਸੀਗਾ ਤੇ ਦੂਸਰਾ ਜੋਤਿਰਲਿੰਗ ਆ ਜਿਹੜਾ ਇਸ ਜਗ੍ਹਾ ਤੇ ਆ ਜੀ, ਦੇਵਘਰ ਬਾਬਾ ਬੈਦਿਆਨਾਥ। ਤੇ ਸਾਹਮਣੇ ਉਹ ਬਈ ਮੰਦਰ ਦੇ ਬਿਲਕੁਲ ਉੱਪਰ ਇੱਕ ਮੰਦਰ ਮੰਦਰ ਦੇ ਬਿਲਕੁਲ ਉੱਪਰ ਇੱਕ ਮੁੰਡਾ ਬੈਠਾ ਗਾ, ਤੇ ਸ਼ਰਧਾ ਨਾਲ ਲੋਕ ਬਈ ਆ ਖੰਮਣੀਆਂ ਬੰਨ੍ਹਦੇ ਆ, ਇਧਰਲੇ ਪਾਸੇ ਤੋਂ ਲੈ ਕੇ ਇਧਰਲੇ ਪਾਸੇ ਤੱਕ। ਉਧਰਲੇ ਪਾਸੇ ਜਿਹੜਾ ਬੈਠਾ ਉਹ ਥੱਲੇ ਲਮਕਾ ਦਿੰਦਾ ਗਾ ਇੱਕ ਨਵੀਂ ਖੰਮਣੀ, ਤੇ ਇੱਧਰ ਲਿਜਾ ਕੇ ਫੜਾ ਦਿੰਦੇ ਹੈਗੇ। ਇੱਕ ਇੱਧਰਲੇ ਪਾਸੇ ਬੈਠਾ ਗਾ, ਉਹ ਬੈਠਾ। ਤੇ ਬਾਕੀ ਬਈ ਇਕੱਠ ਬਹੁਤ ਆ ਇੱਥੇ। ਸਾਉਣ ਦੇ ਮਹੀਨੇ 'ਚ ਕਾਵਟ ਲੈ ਕੇ ਆਉਣ ਵਾਲੀਆਂ ਸੰਗਤਾਂ ਇੱਥੇ ਬਹੁਤ ਆਉਂਦੀਆਂ ਨੇ, ਹੁਣ ਵੀ ਬਹੁਤ ਫਿਰਦੇ ਆ ਕਾਵਟ ਵਾਲੇ। ਆਹ ਦੇਖੋ ਜੀ, ਸ਼ਰਧਾਲੂ ਬਹੁਤ ਆਉਂਦੇ ਹੈਗੇ ਆਹ ਸਾਰੇ ਕਾਵਟ ਵਾਲੇ ਯਾਤਰੀ ਹੈ ਜੀ। ਹੁਣ ਆਪਾਂ ਜਾਣਾਗਾ ਜੀ ਬਸ਼ੂਕੀਨਾਥ, ਜਿਹੜਾ ਕਿ ਇੱਥੋਂ ਬਿਆਲੀ ਕਿਲੋਮੀਟਰ ਹੈ, ਤੇ ਇਹ ਦੁਣਕੇ ਵਾਲਾ ਰੋਡ ਹੈਗਾ। ਇਹ ਸਿੱਧਾ ਰੋਡ ਦੁਣਕੇ ਨੂੰ ਜਾਂਦਾ, ਸਤੱਤਰ ਕਿਲੋਮੀਟਰ ਹੈ, ਦੁਣਕਾ ਹੈਗਾ ਸਤੱਤਰ ਕਿਲੋਮੀਟਰ, ਤੇ ਸੜਕ ਨੰਬਰ ਇੱਕ ਸੌ ਚੌਦਾਂ। ਮੀਂਹ ਆਉਣ ਲੱਗ ਗਿਆ, ਸਾਈਕਲ ਬਾਈ ਇੱਧਰ ਸ਼ੈੱਡ ਥੱਲੇ ਲਾ ਲਿਆ। ਨੀਸ਼ੂ ਤੇ ਸੰਦੀਪ ਆ ਜਿਹੜੇ ਮਗਰ ਆਈ ਜਾਂਦੇ ਹੈਗੇ।
ਆਹ ਸ਼ਹਿਰ ਆ ਗਿਆ ਜੀ ਚੋਪਾ ਮੋੜ। ਪਤਾ ਨਹੀਂ ਕਿੱਦਾਂ ਕਿੱਦਾਂ ਦੇ ਨਾਂ ਗਏ ਬਾਈ, ਲੈਣੇ ਵੀ ਔਖੇ ਆ, ਪੜ੍ਹਨੇ ਵੀ ਨਹੀਂ ਆਉਂਦੇ। ਤੇ ਇੱਥੋਂ ਬਾਈ ਜੀ ਦੋ ਸੜਕਾਂ ਹੋ ਜਾਂਦੀਆਂ। ਆਪਾਂ ਜਾਣਾਗਾ ਸੱਜੇ ਹੱਥ ਉਧਰਲੇ ਪਾਸੇ, ਉਹ ਰੋਡ ਜਾਣਾਗਾ। ਇਧਰਲੇ ਪਾਸੇ ਰਹਿ ਜਾਂਦੇ ਹੈਗੇ ਸ਼ਹਿਰ ਭਾਗਲਪੁਰ ਸਾਹਮਣੇ ਲਿਖਿਆ ਹੋਇਆ, ਤੇ ਇੱਕ ਮੋਹਨਪੁਰ ਲਿਖਿਆ ਹੋਇਆ ਪੰਜ ਕਿਲੋਮੀਟਰ, ਇੱਕ ਲਿਖਿਆ ਹੋਇਆ ਹਸ ਹਿੰਡਾ ਸੈਂਤੀ ਕਿਲੋਮੀਟਰ, ਤੇ ਇੱਕ ਲਿਖਿਆ ਹੋਇਆ ਗੋਡਾ ਉਣੱਤਰ ਕਿਲੋਮੀਟਰ। ਐਦਾਂ ਦੇ ਨਾਂ ਗੇ। ਜੈ ਭੀਮ ਨੈਸ਼ਨਲ ਹਾਈਵੇ ਇੱਕ ਸੌ ਤੇਤੀ ਨੰਬਰ, ਆਹ ਦੇਖੋ ਇਹ ਲਿਖਿਆ ਗੋਡਾ ਉਣੱਤਰ ਕਿਲੋਮੀਟਰ। ਪਹਿਲੀ ਵਾਰੀ ਐਦਾਂ ਦੇ ਨਾਂ ਪੜ੍ਹੇ ਆ ਬਈ, ਗਿੱਟਾ ਕੂਹਣੀ ਗੋਡਾ ਝਾਰਖੰਡ ਦੇ ਵਿੱਚ। ਦੇਵਘਰ ਸ਼ਹਿਰ ਤੋਂ ਬਾਈ ਨਿਕਲ ਕੇ ਦਸ ਬਾਰਾਂ ਕਿਲੋਮੀਟਰ ਗਾਂਹ ਆ ਗਏ ਤੇ ਆਪਾਂ ਇੱਧਰ ਬਸੂਕੀਨਾਥ ਐਦਾਂ ਦਾ ਹੀ ਕੁਛ ਨਾਂ ਗਾ ਬਸੂਕੀਨਾਥ, ਉਧਰ ਨੂੰ ਜਾਈ ਜਾਂਦੇ ਆਂਗੇ। ਤੇ ਕਲਕੱਤੇ ਕਨੀ ਰਾਹ ਜਾਂਦਾ ਗਾ ਆਪਣਾ, ਉਧਰ ਨੂੰ ਹੀ ਵਧੀ ਜਾਂਦੇ ਆਂਗੇ। ਤੇ ਰਾਹ 'ਚ ਜਿਹੜਾ ਮਾੜਾ ਮੋਟਾ ਕੁਛ ਦੇਖਣ ਵਾਲਾ ਆਉਂਦਾ ਕੁਛ ਵੀ ਉਹ ਦੇਖੀ ਜਾਂਦੇ ਆ। ਤੇ ਇਧਰਲੇ ਪਾਸੇ ਫੇਰ ਪਹਾੜ ਆ ਗਏ ਸੀਗੇ ਮਗਰੋਂ ਬਾਈ, ਪਹਾੜ ਦਿਖੀ ਜਾਂਦੇ ਸੀਗੇ, ਐਂ ਲੱਗਦਾ ਸੀਗਾ ਵੀ ਰਾਹ 'ਚ ਆਉਣਗੇ, ਇਹਨਾਂ ਦੇ ਵਿੱਚ ਦੀ ਜਾਵਾਂਗੇ ਵਿਚਾਲ ਦੀ, ਤੇ ਮਾੜਾ ਮੋਟਾ ਗੋਡਾ ਗਿੱਟਾ ਚੈੱਕ ਕਰਾਂਗੇ ਭਾਈ ਕੀ ਹਾਲ ਹੈ, ਜ਼ੋਰ ਪਰਖਾਂਗੇ। ਮੈਂ ਕਿਹਾ ਚੱਲ, ਮੈਂ ਕਿਹਾ ਮਾੜੇ ਮੋਟੇ ਫੇਰ ਪਹਾੜ ਆ ਗਏ, ਪਰ ਇਹ ਸਾਈਡ ਤੇ ਹੀ ਰਹਿ ਗਏ, ਉਹ ਦੂਰ ਹੀ ਹੈ। ਹੈ ਤਾਂ ਬਈ ਇਹ ਚਾਰ ਪੰਜ ਕੀ ਪਹਾੜ, ਪਰ ਰਹਿ ਗਏ ਸਾਈਡ ਤੇ, ਵਧੀਆ ਲੱਗਦੇ ਆ। ਜੀ ਕਰਦਾ ਇੱਥੇ ਦਸ ਕੁ ਮਿੰਟ ਬੈਠ ਕੇ ਦੇਖ ਕੇ ਲਈਏ ਬੁੱਲਾ ਝਾਰਖੰਡ ਦੇ ਪਹਾੜ। ਤੇ ਚੱਲਦੇ ਆਂ ਜੀ ਅੱਗੇ ਨੂੰ, ਆਪਣੇ ਸਾਥੀ ਆ ਜਿਹੜੇ ਅੱਗੇ ਗਏ ਲੰਘ ਗਏ। ਤੇ ਬਾਕੀ ਜਿਹੜੇ ਬਾਈ ਆ ਸ਼ਹਿਰ ਆਈ ਜਾਂਦੇ ਆਗੇ ਛੋਟੇ ਮੋਟੇ ਹਨਾ ਵਿੱਚ, ਜਿਵੇਂ ਉਹ ਪਿੰਡ ਦਾ ਨਾਂ ਦੱਸਿਆ ਸੀ, ਪਤਾ ਨਹੀਂ ਕਿਹੜਾ ਪਿੰਡ ਸੀਗਾ, ਪੁੱਠਾ ਜਿਹਾ ਨਾਂ ਸੀਗਾ। ਤੇ ਇਹਨਾਂ ਸ਼ਹਿਰਾਂ ਦੇ ਵਿੱਚ ਬਾਈ ਕੋਈ ਖਾਸ ਕੁਛ ਨਹੀਂ ਹੈਗਾ, ਬਸ ਛੋਟੇ ਮੋਟੇ ਸ਼ਹਿਰ ਜਿਹੇ ਆਈ ਜਾਂਦੇ ਹੈਗੇ, ਕੋਈ ਇਤਿਹਾਸਿਕ ਥਾਂ ਨਹੀਂ ਹੈਗੀ, ਕੁਛ ਹੋਰ ਨਹੀਂ ਹੈਗਾ, ਕੋਈ ਲੱਲਾ ਭੱਬਾ ਕੁਛ ਨਹੀਂ ਹੈਗਾ, ਬਸ ਬਾਜ਼ਾਰ ਹੀ ਆ ਇਕੱਲੇ। ਆਪਾਂ ਵਿੱਚ ਦੀ ਲੰਘ ਕੇ ਤੇ ਗਾਂਹ ਟੱਪ ਆਉਣੇ ਆ। ਗਾਂਹ ਕਲਕੱਤੇ ਜਾਵਾਂਗੇ, ਕਲਕੱਤੇ ਬਹੁਤ ਕੁਛ ਦੇਖਣ ਵਾਲਾ ਗਾ ਬਾਈ, ਤੇ ਇਤਿਹਾਸਿਕ ਗੁਰਦੁਆਰਾ ਸਾਹਿਬ ਵੀ ਹੈਗਾ, ਹੋਰ ਵੀ ਬੜੀਆਂ ਥਾਵਾਂ ਦੇਖਣ ਵਾਲੀਆਂ ਕਲਕੱਤੇ ਦੇ ਵਿੱਚ। ਬਹੁਤ ਵੱਡਾ ਕਲਕੱਤਾ, ਬਹੁਤ ਏਰੀਏ ਦੇ ਵਿੱਚ ਹੈਗਾ। ਆਪਾਂ ਜੇ ਦੋ ਤਿੰਨ ਦਿਨ ਲਗਾਤਾਰ ਵੀ ਉੱਥੇ ਰਹੀਏ ਤਾਂ ਬਹੁਤ ਕੁਛ ਦੇਖਣ ਵਾਲਾ, ਬਹੁਤ ਕੁਛ ਮਿਲੂਗਾ ਆਪਾਂ ਨੂੰ। ਤੇ ਬਸ ਆਪਾਂ ਇੱਕ ਅੱਧੇ ਦਿਨ ਦੇ ਵਿੱਚ ਕਲਕੱਤਾ ਪਹੁੰਚ ਜਾਂਗੇ। ਅੱਜ ਦੇਖੋ ਬਾਈ ਆਪਾਂ ਕਿੱਥੇ ਕੁ ਪਹੁੰਚਦੇ ਆਂਗੇ, ਬਸੂਕੀਨਾਥ ਪਹੁੰਚਦੇ ਆਂ ਕਿ ਨਹੀਂ। ਵਾਹਵਾ ਪਿਆ ਹਜੇ, ਜੇ ਮੂਹਰੇ ਕੋਈ ਦੋ ਚਾਰ ਪਹਾੜ ਆ ਗਏ ਫਿਰ ਐ ਨਹੀਂ ਪਤਾ ਉੱਥੇ ਹੀ ਪਹਾੜ ਦੀ ਟੀਸੀ ਤੇ ਰਹਿਣਾ ਪੈ ਜੇ, ਉੱਥੇ ਹੀ ਕੱਟ ਲਾਂਗੇ ਫਿਰ ਰਾਤ ਅੱਜ।
ਟਾਈਮ ਬਾਈ ਸਵਾ ਪੰਜ ਹੋ ਗਏ ਤੇ ਆਪਾਂ ਸ਼ਹਿਰ ਖੜੇ ਆ ਗੋਰਮਾਰਾ, ਸ਼ਹਿਰ ਦਾ ਨਾਂ ਹੈਗਾ ਗੋਰਮਾਰਾ। ਤੇ ਇਸ ਸ਼ਹਿਰ ਦੇ ਵਿੱਚ ਬਾਈ ਕੋਈ ਦਾਲ ਸਬਜ਼ੀ ਮਿਲੇ ਨਾ ਮਿਲੇ, ਪਰ ਤੁਹਾਨੂੰ ਪੇੜੇ ਜ਼ਰੂਰ ਮਿਲਣਗੇ। ਪਿੱਛੇ ਆਪਾਂ ਬਾਬਾ ਦੋ ਕਿਲੋਮੀਟਰ ਲੰਘ ਕੇ ਆਏ ਆ, ਹਰੇਕ ਦੁਕਾਨ ਤੇ ਬਾਈ ਤੁਹਾਨੂੰ ਸਾਹਮਣੇ ਜਿਹੜੇ ਉਹ ਪੋਸਟਰ ਲੱਗੇ ਹੋਏ ਆ ਨਾ ਬਣੇ ਹਨਾ, ਉਦਾਂ ਦਾ ਐਂ ਦਿਖਣਗੇ। ਸਾਰੀ ਮਾਰਕੀਟ ਪੂਰੀ ਦੀ ਪੂਰੀ, ਹਰੇਕ ਦੁਕਾਨ ਤੇ ਐਦਾਂ ਹੀ। ਇਧਰਲੇ ਪਾਸੇ ਦੇਖ ਲਓ, ਐਂ ਉੱਪਰ ਬਾਬਾ, ਐਂ ਉੱਪਰ ਬਾਬਿਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਤੇ ਆਹੀ ਲਾਲ ਰੰਗ 'ਚ ਐਦਾਂ ਹੀ ਸਾਰਾ ਕੁਝ, ਪੂਰੇ ਦਾ ਪੂਰਾ ਜਿਹੜਾ ਸ਼ਹਿਰ ਆ ਇੱਕੋ ਸਾਰ ਹੀ ਹੈ। ਤੇ ਲਿਖਿਆ ਹੋਇਆ ਪੇੜਾ ਭੰਡਾਰ, ਪੇੜਾ ਭੰਡਾਰ, ਇੱਧਰ ਸਾਗਰ ਪੇੜਾ ਭੰਡਾਰ, ਅਲੱਗ-ਅਲੱਗ ਦੁਕਾਨਾਂ ਦੇ ਨਾਂ ਲਿਖੇ ਹੋਏ ਆ, ਪਰ ਲਿਖਿਆ ਪੇੜਾ ਭੰਡਾਰ ਹੀ ਹੈ। ਤੇ ਭਾਈ ਇੱਥੋਂ ਆਪਾਂ ਵੀ ਲੈ ਲਏ ਥੋੜੇ ਪੇੜੇ, ਭੁੱਖ ਲੱਗੀ ਸੀਗੀ। ਤਿੰਨ ਸੌ ਰੁਪਏ ਕਿਲੋ ਕਹਿੰਦੇ ਸੀਗੇ, ਅੱਧੀ ਕਿਲੋ ਲਏ ਸੀਗੇ। ਤੇ ਬਾਈ ਪੁੱਛਿਆ ਵੀ ਇੱਧਰ ਭੈਣ ਖੜੀ ਆ, ਉਹਦੇ ਨਾਲ ਗੱਲ ਕੀਤੀ ਵੀ ਪੇੜੇ ਬਈ ਇੰਨੇ ਕਿਉਂ ਇੱਥੇ ਹਰੇਕ ਦੁਕਾਨ ਤੇ ਪੇੜੇ, ਹਰੇਕ ਤੇ ਪੇੜੇ, ਕਿਸੇ ਦਾ ਮਾੜਾ ਮੋਟਾ ਕੁਛ ਹੋਰ ਮਿਲੇ। ਤੇ ਕਹਿੰਦੇ ਭਾਈ ਇੱਥੇ ਮੰਦਿਰ ਨੇੜੇ ਹੋਣ ਦਾ ਕਰਕੇ ਨਾ ਜਿਹੜੇ ਸ਼ਰਧਾਲੂ ਆਉਂਦੇ ਹੈਗੇ, ਸੰਗਤਾਂ ਆਉਂਦੀਆਂ, ਉਹ ਇੱਕ ਪੇੜਾ ਉਧਰ ਵੀ ਚੜਾਉਣ ਵਾਸਤੇ ਲੈ ਕੇ ਜਾਂਦੇ ਆ ਤੇ ਵੈਸੇ ਵੀ ਖਾਣ ਵਾਸਤੇ ਲੈ ਕੇ ਜਾਂਦੇ ਆ, ਤਾਂ ਕਰਕੇ ਜ਼ਿਆਦਾ ਭਾਈ ਪੇੜਾ ਹੀ ਵਿਕਦਾ ਗਾ। ਤੇ ਨਾਲ ਤਿੰਨ ਕੱਪ ਚਾਹ ਦੇ ਵੀ ਕਰਾ ਲਏ। ਤੰਦਰੁਸਤ ਹੋਗੇ?
ਚੜ੍ਹਦੀ ਕਲਾ ਜਮਾ ਆ। ਮੈਂ ਹੱਥ ਜਾਣਾ ਘਰ ਫੋਨ ਦੇ ਦੇ, ਇੱਥੇ ਮਿਲੂਗਾ।
ਇੱਕ
ਟੁੱਟਦੇ ਨਹੀਂ ਓਏ, ਕੱਬੇ ਵਾਲੇ ਆ ਤਾਂ।
ਜਾਨ ਮੁੱਕ ਗਈ ਤੇਰੇ 'ਚ।
ਹੁਣ ਜਾਨ ਜੋ ਨਹੀਂ ਮੁੱਕੀ, ਅੰਡਮਾਨ ਨਿਕੋਬਾਰ ਜਾਣਾ ਇਹ ਆਂਡਿਆਂ ਵਾਲੀ।
ਬਹੁਤ ਸਵਾਦ ਆ ਬਾਈ।
ਹੈ ਬਿੱਟੂ, ਮੈਨੂੰ ਰਾਤ ਫੋਨ ਆਇਆ ਸੀ ਰਾਮਪੁਰੇ ਫੂਲ ਤੋਂ ਬਾਈ ਦਾ।
ਇੱਕ ਮਿੰਟ, ਇੱਕ ਮਿੰਟ।
ਮੈਨੂੰ ਬਾਈ ਦਾ ਨਾ ਰਾਤ ਫੋਨ ਆਇਆ ਸੀਗਾ ਤੇ ਬਾਈ ਸੀਗਾ ਰਾਮਪੁਰੇ ਤੋਂ, ਆਪਣੇ ਨੇੜੇ ਹੀ ਆ ਰਾਮਪੁਰਾ।
ਅੱਛਾ,
ਰਾਮਪੁਰਾ ਫੂਲ ਤੋਂ ਆਪਾਂ ਨੂੰ ਫੋਨ ਆਇਆ ਸੀ, ਬਾਈ ਦਾ ਨਾਮ ਸੀਗਾ ਮਨਦੀਪ ਸਿੰਘ। ਤੇ ਬਾਈ ਮੇਰੇ ਨਾਲ ਕਾਫੀ ਚਿਰ ਗੱਲਾਂ ਕਰਦੇ ਰਹੇ ਆ। ਤੇ ਬਾਈ ਕਹਿੰਦਾ ਯਾਰ ਬਾਕੀ ਤੁਸੀਂ ਤਾਂ ਠੀਕ ਹੋ ਸਾਰੇ ਕਹਿੰਦਾ, ਤੇ ਕਹਿੰਦਾ ਤੁਸੀਂ ਸੰਦੀਪ ਨੂੰ ਥੋੜਾ ਮੋਟਾ ਖਵਾਇਆ ਪਿਆ ਕਰੋ ਕਹਿੰਦਾ ਯਾਰ। ਆ ਹੁਣ ਡੱਬਾ ਦੇਖ ਲਓ ਕਿੱਧਰ ਰੱਖੀ ਬੈਠਾ ਗਾ।
ਸਾਰਿਆਂ ਨਾਲੋਂ ਵੱਧ ਖਾਣ ਵਾਲਾ ਚਾਰਾਂ ਚੋਂ ਸੰਦੀਪ ਆਗਾ। ਉਹ ਰੋਟੀਆਂ ਨੂੰ ਵੀ ਬਾਹਰ ਦੇ ਹੀ ਰੱਖਦਾ, ਪਰ ਪਤਾ ਨਹੀਂ ਮੋਟਾ ਭਾਈ ਕਿਉਂ ਨਹੀਂ ਹੁੰਦਾਗਾ,
ਭਾਈ ਇਹ ਸਟੀਲ ਬੋਡੀ ਹੈ, ਗਰਦ ਠਾਈ ਰੱਖਦੀ ਆ ਸਾਈਕਲ ਦੀ।
ਆ ਮੈਂ ਫਿਰ ਉਹਨੂੰ ਕਿਹਾ, ਮੈਂ ਕਿਹਾ ਬਈ ਯਾਰ ਇਹ ਸਾਰਿਆਂ ਨਾਲੋਂ ਜ਼ਿਆਦਾ ਤਾਂ ਸਾਡਾ ਸੰਦੀਪ ਹੀ ਖਾਂਦਾ ਗਾ, ਤੇ ਇਹ ਮੋਟਾ ਮੋਟਾ ਪਤਾ ਨਹੀਂ ਕਿਉਂ ਨਹੀਂ ਹੁੰਦਾ। ਮੈਂ ਕਿਹਾ ਕੋਈ ਰਾਜ ਹੈਗਾ ਮੈਂ ਕਿਹਾ ਇਹਦੇ 'ਚ।
ਤੇ ਆਹ ਦੇਖੋ, ਆਹ ਦੇਖੋ, ਦੂਜਾ ਕੱਪ ਵੀ ਨਾਲ ਦੀ ਨਾਲ ਚੱਕ ਲਿਆ, ਇੱਕ ਰੱਖ ਲੁਕੋ ਕੇ ਰੱਖੀ ਬੈਠਾ।
ਹੁੰਦਾ ਵੀ ਨਹੀਂ ਇਹ ਮੋਟਾ। ਉਹ ਮੇਰਾ ਕੱਪ ਹੈ।
ਐ ਉਹ ਰਿਹਾ, ਇਹ ਆ ਰਿਹਾ, ਇਹ ਮੇਰਾ ਹੈ।
ਚਾਹ ਪਿੱਛੇ ਲੜਾਈ ਹੋ ਜੂ, ਕੁਛ ਹੋਵੇ ਨਾ ਹੋਵੇ। ਸਮਾਂ ਜੀ ਛੇ ਵੱਜ ਗਏ ਆ ਤੇ ਦਮੂਕਾ ਇੱਥੋਂ ਹੈਗਾ ਜੀ ਚਾਲੀ ਕਿਲੋਮੀਟਰ। ਤੇ ਰਹਿਣ ਦੀ ਥਾਂ ਲੱਭਦੇ ਤੁਰੇ ਆਉਂਦੇ ਸੀਗੇ, ਆਸਾ ਪਾਸਾ ਜਾਂ ਦੇਖਦੇ ਤੁਰੇ ਆਉਂਦੇ ਸੀ, ਫਰੋਲਦੇ ਤੁਰੇ ਆਉਂਦੇ ਸੀਗੇ। ਤੇ ਬਾਬੇ ਨੇ ਭਾਈ ਆਪ ਹੀ ਮਿਹਰਬਾਨੀ ਕਰਤੀ।
ਸਾਹਮਣੇ ਮੰਦਰ ਆ ਜੀ। ਬਾਈ ਸਾਨੂੰ ਇੱਕ ਮੋਟਰਸਾਈਕਲ ਤੇ ਟੱਕਰਿਆ, ਕਹਿੰਦਾ ਭਾਈ ਤੁਸੀਂ ਇੱਥੇ ਰਹੋ, ਇੱਥੇ ਰਹਿਣ ਦੀ ਪੂਰੀ ਜਿਹੜੀ ਵਿਵਸਥਾ ਹੈਗੀ ਹੈਗੀ। ਤੇ ਅੰਦਰ ਬਾਈ ਪੂਰੇ ਮੰਜੇ ਵੀ ਲੱਗੇ ਹੈਗੇ, ਉਹ ਬੈਂਚ ਵੀ ਆ, ਉਹਦੇ ਤੇ ਬਿਸਤਰੇ ਬੁਸਤਰੇ ਸਾਰਾ ਕੁਛ ਲੱਗੇ ਹੋਏ ਆ। ਤੇ ਮੰਦਰ ਵਾਲੇ ਬਾਬਾ ਜੀ ਆਪ ਆਏ, ਕਹਿੰਦੇ ਭਾਈ ਸਾਈਕਲ ਅੰਦਰ ਲਾਓ। ਸਾਈਕਲ ਬਾਈ ਆਪਾਂ ਚਾਰੇ ਅੰਦਰ ਖੜਾਤੇ, ਕਹਿੰਦੇ ਆਰਾਮਦਾਰੀ ਨਾਲ ਰਹੋ ਤੇ ਰੋਟੀ ਟੁੱਕ ਵੀ ਕੁਛ ਨਹੀਂ ਬਣਾਉਣਾ, ਸਾਰਾ ਕੁਛ ਇੱਥੇ ਤੁਹਾਨੂੰ ਬਣਿਆ ਬਣਾਇਆ ਮਿਲੂਗਾ। ਬਹੁਤ ਧੰਨਵਾਦ ਜੀ। ਤੇ ਬਾਈ ਜਿਹੜੀ ਇਹ ਰਹਿਣ ਦੀ ਵਿਵਸਥਾ ਕੀਤੀ ਗਈ ਆ, ਬਾਹਰ ਵੀ ਆ ਸ਼ੈੱਡ ਦੇ ਥੱਲੇ ਵੀ ਜਿਹੜੇ ਆ ਲੱਗੇ ਹੋਏ ਆ ਤਖਤਪੋਸ਼, ਤੇ ਇਧਰ ਕਮਰੇ ਦੇ ਵਿੱਚ ਅੰਦਰ ਵੀ ਰਹਿਣ ਦੀ ਵਿਵਸਥਾ ਗਈ। ਤੇ ਵੀ ਵੀਹ ਪੰਜਾਹ ਬੰਦੇ ਜਿਹੜੇ ਇੱਥੇ ਇੱਕ ਰਾਤ ਕੱਟ ਸਕਦੇ ਆ। ਜਿਹੜੇ ਇਸ ਰਾਹ ਦੇ ਉੱਤੋਂ ਬਾਈ ਸੰਗਤਾਂ ਆਉਂਦੀਆਂ, ਕਾਵਟ ਲੈ ਕੇ ਆਉਂਦੀਆਂ, ਖਾਸ ਕਰਕੇ ਉਹਨਾਂ ਦੇ ਰਹਿਣ ਵਾਸਤੇ ਵਿਵਸਥਾ ਹੁੰਦੀ ਹੈ। ਤੇ ਭਾਈ ਆਪਾਂ ਨੂੰ ਵੀ ਕਿਹਾ, ਕਹਿੰਦੇ ਤੁਸੀਂ ਇੱਥੇ ਰਹੋ ਅੱਜ ਦੀ ਰਾਤ। ਜੈ ਬਾਬਾ ਬੈਦਨਾਥ, ਜੈ ਸ਼੍ਰੀ ਮਹਾਕਾਲ, ਜੈ ਬਾਬਾ ਜੀ। ਤੇ ਇਹ ਲਿਖਿਆ ਹੋਇਆ ਭਾਈ ਇਹੀ ਮੰਦਿਰ ਹੈਗਾ। ਮੰਦਿਰ ਹਜੇ ਤਿਆਰ ਹੋਈ ਜਾਂਦਾਗਾ, ਮਿਸਤਰੀ ਲੱਗੇ ਹੋਏ ਹੈਗੇ। ਅੱਜ ਦੀ ਰਾਤ ਫਿਰ ਆਪਾਂ ਇੱਥੇ ਹੀ ਕੱਟਾਂਗੇ। ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਹੈਗੀ। ਤੇ ਜਿਵੇਂ ਆਪਾਂ ਤੁਹਾਨੂੰ ਦਿਖਾਇਆ ਭਾਈ, ਆਪਾਂ ਹੈਗੇ ਅੱਜ ਮੰਦਿਰ ਦੇ ਵਿੱਚ, ਤੇ ਬੜਾ ਵਧੀਆ ਪ੍ਰਬੰਧ ਕੀਤਾ ਹੋਇਆ ਜੀ ਪੈਣ ਦੇ ਲਈ, ਤੇ ਜਿਹੜੇ ਕਾਵਟ ਵਾਲੇ ਯਾਤਰੀ ਆਉਂਦੇ ਆ ਉਹਨਾਂ ਲਈ ਵੀ ਵਧੀਆ ਪ੍ਰਬੰਧ ਕੀਤਾ ਹੋਇਆ ਹੈ। ਤੇ ਆ ਨਿਸ਼ੂ ਬਾਈ ਇੱਧਰ ਪਿਆ ਦੇਖ ਲਓ ਜੀ, ਵਧੀਆ ਪ੍ਰਬੰਧ ਆ। ਤੇ ਲੰਗਰ ਪ੍ਰਸ਼ਾਦਾ ਵੀ ਆਪਾਂ ਜਿਹੜਾ ਇੱਥੋਂ ਮੰਦਿਰ ਦੇ ਵਿੱਚੋਂ ਹੀ ਛਕਿਆ ਜੀ, ਬਹੁਤ ਵਧੀਆ ਜੀ ਲੰਗਰ ਪ੍ਰਸ਼ਾਦਾ ਸੀਗਾ, ਛਕ ਲਿਆ ਆਪਾਂ। ਤੇ ਇੱਕ ਜੀ ਅੱਜ ਇੱਕ ਬੱਚੀ ਦਾ ਜਨਮ ਦਿਨ ਹੈਗਾ, ਨਾਮ ਹੈਗਾ ਨਿਧੀ, ਅੰਮ੍ਰਿਤਸਰ ਤੋਂ ਆ, ਬਸੰਤ ਨਗਰ ਤੋਂ। ਤੇ ਬੱਚੀ ਨੂੰ ਬਾਈ ਲੱਖ ਲੱਖ ਵਧਾਈਆਂ ਜਨਮ ਦਿਨ ਦੀਆਂ, ਤੇ ਉਹਨਾਂ ਦੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਤੇ ਸਮਾਪਤੀ ਕਰਨ ਤੋਂ ਪਹਿਲਾਂ ਭਾਈ ਇੱਕ ਗੱਲ ਹੋਰ, ਤੇ ਜਿੰਨੇ ਵੀ ਭਰਾ ਆਪਣੇ ਅਮਰੀਕਾ ਦੇ ਵਿੱਚ ਰਹਿੰਦੇ ਆ, ਆਪਾਂ ਨੂੰ ਦੇਖਦਾ ਹਨਾ ਕੋਈ ਭਰਾ ਅਮਰੀਕਾ ਦੇ ਵਿੱਚ ਆ, ਤਾਂ ਉਹਨਾਂ ਨੂੰ ਇੱਕ ਬੇਨਤੀ ਆ ਭਾਈ, ਸਕਰੀਨ ਤੇ ਆਪਾਂ ਫੋਟੋ ਵੀ ਲਾਤੀ ਆ, ਤੁਸੀਂ ਉਹ ਵੀ ਭਾਈ ਰੋਕ ਕੇ ਪੜ੍ਹ ਲਿਓ ਤੇ ਆਪਾਂ ਬੋਲ ਕੇ ਵੀ ਦੱਸ ਦਿੰਨੇ ਆਗੇ। ਇਹ ਹੈਗਾ ਜੀ ਢਿੱਲੋਂ ਫੂਡ ਟਿਫਨ ਸਰਵਿਸ ਆ ਗਈ, ਠੀਕ ਆ ਜੀ। ਇੱਥੇ ਤੁਹਾਨੂੰ ਤਵਾ ਰੋਟੀ, ਆਲੂ ਪਰੌਂਠਾ, ਮੂਲੀ ਪਰੌਂਠਾ, ਗੋਭੀ ਪਰੌਂਠਾ, ਮਿੱਸੀ ਰੋਟੀ, ਠੀਕ ਆ ਜੀ, ਸਬਜ਼ੀ, ਅਚਾਰ, ਚਟਨੀ, ਸਲਾਦ, ਸਭ ਕੁਛ ਐਰਾ ਵਗੈਰਾ, ਲੱਲੇ ਭੱਬੇ ਸਾਰੇ ਮਿਲਣਗੇ ਜੀ, ਠੀਕ ਆ ਜੀ। ਢਿੱਲੋਂ ਫੂਡ ਟਿਫਨ ਸਰਵਿਸ, ਇਹ ਜਿਹੜੀ ਆਪਣੀ ਬਾਈ ਜਗ੍ਹਾ ਹੈਗੀ ਆ ਅਮਰੀਕਾ ਦੇ ਵਿੱਚ, ਜਿੱਥੇ ਬਾਈ ਨੇ ਆਪਣੇ ਨੇ ਕੰਮ ਕਰਿਆਗਾ, ਸੈਕਰਾਮੈਂਟ ਆ ਜੀ, ਠੀਕ ਹੈ ਜੀ। ਤੇ ਇੱਕ ਜੀ ਉੱਥੇ ਪੈਟਰੋਲ ਪੰਪ ਹੈਗਾ ਜਿਹਦਾ ਨਾਂ ਹੈਗਾ ਪਾਇਲਟ, ਤੇ ਉੱਥੇ ਜਿਹੜੀ ਬਾਈ ਹੁਣਾਂ ਨੇ ਦੱਸਿਆ ਵੀ ਡਿਲੀਵਰੀ ਆ ਜਿਹੜੀ ਖਾਣੇ ਦੀ ਮੁਫਤ ਕੀਤੀ ਜਾਊਗੀ ਭਾਈ, ਉੱਥੇ ਮੁਫਤ ਡਿਲੀਵਰੀ ਹੋਊਗੀ ਖਾਣ ਪੀਣ ਦੀ, ਠੀਕ ਹੈ ਜੀ। ਤੇ ਬਾਕੀ ਹੋਰ ਬਹੁਤ ਕੁਛ ਖਾਣ ਪੀਣ ਵਾਲਾ ਗਾ, ਨਵਾਂ ਕੰਮ ਕਰਿਆ ਗਾ ਜੀ ਅਮਰੀਕਾ ਦੇ ਵਿੱਚ ਪੰਜਾਬੀ ਭਰਾ ਨੇ ਆਪਣੇ ਨੇ। ਤੇ ਆ ਨੰਬਰ ਵੀ ਤੁਸੀਂ ਆ ਪੜ੍ਹ ਲਓ ਜੀ ਪੋਸਟਰ ਤੋਂ, ਜਿਹੜਾ ਆਪਾਂ ਉੱਤੇ ਫੋਟੋ ਲਾਈ ਆ ਉਹਦੇ ਤੋਂ ਨੰਬਰ ਵੀ ਪੜ੍ਹ ਲਓ, ਨੰਬਰ ਵੀ ਲਿਖਿਆ ਹੋਇਆ, ਤੇ ਵੈਸੇ ਵੀ ਆਪਾਂ ਸਕਰੀਨ ਦੇ ਉੱਤੇ ਨੰਬਰ ਵੀ ਲਿਖ ਦਿੰਨੇ ਆ ਭਾਈ ਕੀ ਨੰਬਰ ਹੈਗਾ ਉਧਰ ਦਾ ਅਮਰੀਕਾ ਦਾ। ਤੇ ਟਰੱਕਾਂ ਵਾਲੇ ਵੀਰ ਭਰਾ ਜੇ ਕੋਈ ਆਪਾਂ ਨੂੰ ਦੇਖਦਾ ਉੱਥੇ ਰੁਕਦਾ ਗਾ ਹਨਾ, ਤੇ ਜ਼ਰੂਰ ਸਾਥ ਦਿਓ ਆਪਣੇ ਪੰਜਾਬੀ ਭਰਾ ਦਾ। ਉਧਰ ਇੱਕ ਨਵਾਂ ਕੰਮ ਕੀਤਾ ਭਾਈ, ਤੇ ਹੱਕ ਬਣਦਾ ਗਾ ਨਾ ਸਾਰਿਆਂ ਦਾ ਆਪਣੇ ਪੰਜਾਬੀ ਭਰਾ ਦਾ ਸਾਥ ਦੇਣ ਦਾ। ਤੇ ਐਸੇ ਨਾਲ ਹੀ ਜੀ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵੱਧਦੀ ਆ। ਬਹੁਤ ਧੰਨਵਾਦ ਭਾਈ ਤੁਹਾਡਾ ਸਾਰਿਆਂ ਦਾ, ਲਾਈਕ ਕਰਦੇ ਹੋ, ਚੰਗੇ ਚੰਗੇ ਕਮੈਂਟ ਕਰਦੇ ਹੋ, ਟਾਈਮ ਚੋਂ ਟਾਈਮ ਕੱਢ ਕੇ ਆਪਣੀ ਵੀਡੀਓ ਨੂੰ ਦੇਖਦੇ ਹੋਗੇ ਰੋਜ਼। ਤੇ ਆਪਾਂ ਬਿਹਾਰ ਦੇ ਵਿੱਚ ਅੱਠਵੀਂ ਸਟੇਟ ਆਪਣੀ ਸ਼ੁਰੂ ਹੋ ਚੁੱਕੀ ਆ। ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਸਫ਼ਰ ਦੇ ਨਾਲ।